ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਇੱਧਰ ਮਿਲੋ ਸਾਡੇ ਗੁਰਸ਼ਾਨ ਸਿੰਘ ਸਾਡੇ ਨੂੰ।
ਹਾਂਜੀ।
ਸਵੇਰੇ ਸਵੇਰੇ ਸਵਖਤੇ ਸਵਖਤੇ ਪੁੱਤਰੀ ਪਾਪਾ ਦੀ ਪੱਗ ਬੰਨ੍ਹ ਕੇ ਰੈਡੀ ਹੋ ਰਹੀ ਆ ਗੁਰਦੁਆਰਾ ਸਾਹਿਬ ਜਾਣ ਵਾਸਤੇ। ਤੇ ਕੋਈ ਕਿੰਨੀ ਲੜ ਲਾਉਣਾ ਪੱਗ ਦੀ?
ਪੱਗ ਤੇ ਆਪਾਂ ਗਿਣੇ ਹੀ ਨਹੀਂ ਕਦੇ।
ਹੂੰ।
ਉਹ ਜਿਹੜੇ ਪੇਚ ਬਣਾਉਂਦੇ ਆ ਗਿਣਦੇ, ਆਪਾਂ ਤਾਂ ਬਣਾ ਵਾਲੀ ਬੰਨ੍ਹਦੇ।
ਆਹ ਦੇਖੋ ਇੱਧਰ, ਬਗੈਰ ਪੇਚਾਂ ਤੋਂ ਪੱਗ। ਕਹਿੰਦਾ ਛੇ ਲੜ ਲਾਵੇਂ ਕੱਲਾ ਕੱਲਾ ਜੋੜ ਕੇ, ਲਾਵੇਂ ਜਿਹੜਾ ਆਖਰੀ ਵੇ ਕੱਲਾ ਜਿਹਾ ਮੋੜ ਕੇ,
ਹੂੰ, ਪੱਲਾ ਜਿਹਾ।
ਪੱਲਾ ਜਿਹਾ ਮੋੜ ਕੇ।
ਹੂੰ।
ਹੋਰ ਸ਼ਮਾ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ।
Everything is good?
Good ਜੀ।
ਠੀਕ ਹੋ ਗਿਆ। ਤੇ ਸਮਾਂ ਮੇਰੇ ਤੋਂ ਦੇਖੋ ਸਵੇਰ ਦੇ ਸਾਢੇ ਦਸ ਹੋ ਗਏ ਆ। ਤੇ ਗੁਰਸ਼ਾਨ ਸਿੰਘ ਪੁੱਤ ਰੈਡੀ ਹੋਏ ਤੁਸੀਂ?
ਹੂੰ।
ਤੇ ਮੈਂ ਸਾਰਾ ਸ਼ਾਪ ਦਾ ਕੰਮ ਕਰਨ ਨਿਬੇੜ ਕੇ ਫਿਰ ਆਪਾਂ ਚੱਲਦੇ ਹਾਂ, ਠੀਕ ਹੈ?
ਲੜ ਦੇਖੋ, ਆਹ ਦੇਖੋ ਛੋਟਾ ਰਹਿ ਗਿਆ ਹੁਣ।
ਛੋਟਾ ਰਹਿ ਗਿਆ ਆ।
ਛੋਟਾ ਰਹਿ ਗਿਆ, ਸਹੀ ਗੱਲ ਆ। ਆਹ ਬੜਾ ਸੀ ਆਪਾਂ ਪਹਿਲਾਂ ਸਾਰੀ ਪੱਗ ਬਣੂ ਭਾਈ, ਲੜ ਛੋਟਾ ਰਹਿ ਜੀ।
ਪਤਾ ਕੀ ਆ, ਉਹ ਪੱਗਾਂ ਫਿਰ ਛੋਟੀਆਂ ਜਿਵੇਂ ਲਿਆਂਦੀਆਂ ਹੁੰਦੀਆਂ ਹਨਾ, ਫਿਰ ਇਹ ਹੌਲੀ ਹੌਲੀ ਇਹ ਬੜਾ ਹੋਈ ਜਾਂਦਾ, ਫਿਰ ਪੱਗਾਂ ਛੋਟੀਆਂ ਹੋਈ ਜਾਂਦੀਆਂ।
ਹਾਂ, ਪੱਗ ਛੋਟੀ ਹੋਈ ਜਾਣੀ। ਤੂੰ ਏਦਾਂ ਕਰਕੇ ਪਹਿਲਾਂ ਨਾ ਲੜ ਆਪਣਾ ਤੇ ਐਂ ਪੂਰੀ ਪੱਗ ਵਾਂਗ ਬੰਨੇ ਇੱਕ ਵਾਰੀ, ਫਿਰ ਪਤਾ ਲੱਗ ਜਾਂਦਾ ਵੀ ਕਿੰਨੇ ਲੜ ਰੱਖਣਾ ਹੈ ਹਨਾ।
ਹੂੰ। ਹੂੰ।
ਸਾਰੀ ਐਂ ਲਪੇਟ ਲਈ ਤਾਂ
ਇਹ ਫਿਰ ਆਹ ਤਾਂ ਲਿਮਟ ਆ ਗਈ ਨਾ, ਇੱਥੇ ਹੀ ਖੜਿਆ।
ਉਨੀ ਪੱਗ ਖਿੱਚ ਲਈ ਨਾ, ਮੈਂ ਬੜੀ ਵੱਧ ਖਿੱਚ ਲਈ, ਦੇਖ ਰਹੇ ਕਰ ਐ ਇੱਕ ਵਾਰ ਲੜ ਦੇ ਮੂੰਹ 'ਚ ਪਾ ਕੇ ਨਾ ਤੇ ਐ ਫਟਾਫਟ ਲਪੇਟ ਲਈ, ਫਿਰ ਪਤਾ ਲੱਗ ਜਾਂਦਾ ਲੜ ਦਾ ਮਸੂਰਾ ਆ ਜਾਂਦਾ ਇੱਕ ਨਾ, ਫਿਰ ਬਾਅਦ ਚ ਬੰਦਾ ਸੈੱਟ ਕਰਕੇ ਬਾਹਰ ਦਾ, ਠੀਕ ਹੈ?
ਹੂੰ। ਹੂੰ। ਹੂੰ।
ਤੇ ਤੁਸੀਂ ਕਰੋ, ਤਿਆਰ ਹੋ ਜਾਓ ਤੇ ਫਿਰ ਮੈਂ ਆਇਆ, ਠੀਕ ਹੈ?
ਠੀਕ ਹੈ ਜੀ। ਠੀਕ ਹੈ ਜੀ।
ਓਕੇ ਪੁੱਤਰੀ।
ਓਕੇ।
ਹੁਣ ਦੁਬਾਰਾ ਖੋਲ ਕੇ ਤਾਰਨੀ, ਹੁਣ ਦੁਬਾਰਾ ਤਾਰ ਕੇ ਪੱਗ ਬੰਨਣੀ ਪੈਣੀ ਹੈ ਪੁੱਤਰ ਮੈਨੂੰ, ਹਨਾ?
ਨਹੀਂ, ਦੇਖਦੇ ਹੀ ਕਰਾਂਗੇ ਜੁਗਾੜ।
ਹਾਂ ਹਾਂ।
ਜੇ ਏਦਾਂ ਹੀ ਖਿੱਚ ਕੇ ਸੈੱਟ ਆ ਜਾਵੇ ਹੈ। ਛੋਟਾ ਰਹਿ ਗਿਆ ਇਹ।
ਇਹ ਇਹ ਇਹ
ਆ ਤਾਂ ਗਿਆ।
ਚੁੰਝ ਮੰਡੀ ਥੱਲੇ ਕਰ ਲਈਆਂ ਤਾਂ ਇਹ ਆ ਫਿਰ ਨਹੀਂ ਛੋਟਾ ਲੱਗਦਾ ਬਹੁਤ ਜ਼ਿਆਦਾ ਛੋਟਾ ਹੈ।
ਨਹੀਂ।
ਅਰੇ ਜੇ ਰੰਗ ਦਾ ਨਾ ਜਿਹੜਾ ਲੜ ਦਾ ਰੰਗ ਦਾ ਫਰਕ ਹੀ ਪੈ ਜਾਂਦਾ ਬਾਅਦ ਚ ਨਾ।
ਹਾਂਜੀ।
ਹਾਂ, ਦੁਬਾਰਾ ਉਤਾਰ ਕੇ ਬੰਨ ਲੈ, ਇੱਕ ਥੋੜੀ ਖਿੱਚ ਲੈ ਪੱਗ ਮਾੜੀ, ਠੀਕ ਹੈ ਪੁੱਤ?
ਓਕੇ।
ਸਤਨਾਮ ਸੱਚੇ ਪਾਤਸ਼ਾਹ। ਤੇ ਬਾਹਰ ਦੇਖੋ ਮਿੱਤਰੋ ਕਿਦਾਂ ਦਾ ਮੌਸਮ ਅੱਜ। ਤੇ ਅੱਜ ਬਾਹਰ ਬੱਦਲ ਵਾਈ ਦਾ, ਕੱਲ ਮੀਂਹ ਪੈਂਦਾ ਸੀਗਾ। ਤੇ ਸਾਡੀ ਪੈਂਥਰੀ ਬਾਹਰ ਨਿਕਲ ਆਈ ਆ ਤੇ ਗਈ ਪਤਾ ਨਹੀਂ ਕਿੱਥੇ। ਉਹਦੇ ਨਾਲ ਇੱਕ ਸਾਡੇ ਪੈਂਥਰੀ ਇੱਕ ਆਦਤ ਪੈ ਗਈ, ਉਹ ਸਾਡੇ ਗੁਆਂਢੀਆਂ ਹੀ ਚਲੇ ਜਾਂਦੇ ਇੱਧਰੋਂ ਇੱਥੋਂ। ਕਿੱਥੇ ਆ ਉਹ? ਨਾ ਗਿਆ, ਕਿੱਧਰ ਗਿਆ ਸੀਗਾ? ਇੱਧਰ ਸੀਗਾ ਹੈ।
ਹਾਂਜੀ, ਇੱਧਰ ਸੀਗਾ।
ਚੱਲ ਠੀਕ ਹੈ। ਚਲੋ ਮਤਲਬ ਮੀਂਹ ਮੂੰਹ ਆਉਣੇ ਵਾਲਾ, ਕੱਪੜੇ ਕੁੱਪੜੇ ਚੱਕ ਕੇ ਅੰਦਰ ਰੱਖ ਲਈ, ਠੀਕ ਹੈ?
ਹਾਂਜੀ ਹਾਂਜੀ।
ਨੀ ਇੱਥੇ ਬਾਛੜ ਆ ਜਾਣੀ ਫਿਰ, ਠੀਕ ਹੈ?
ਹਾਂਜੀ, ਇੱਧਰ ਸਾਈਡ ਕਰ ਦਿੰਦੀ ਹਾਂ, ਪਿੱਛੇ ਕਰ ਦਿੰਦੀ ਹਾਂ ਜੀ।
ਬਸ ਠੀਕ ਹੈ। ਤੁਸੀਂ ਪੈਂਥਰੀ, ਹਾਂ ਪੁੱਤ, ਉਰੇ ਆ, ਉਰੇ ਆ, ਉਰੇ ਆ। ਅੱਛੇ ਬੱਚੇ, ਅੱਛੇ ਬੱਚੇ, ਅੱਛੇ ਬੱਚੇ। ਤੇ ਆਪਾਂ ਇੱਕ ਵਾਰੀ ਜਾ ਕੇ ਸ਼ਾਪ ਤੇ ਆਪਣੀ ਮਿੱਤਰੋ ਆਪਣਾ ਸਮਾਨ ਦੀ ਸੈਟਿੰਗ ਵੈਟਿੰਗ ਕਰੀਏ ਤੇ ਦੇਖੀਏ ਕਿਹੜਾ ਕਿਹੜਾ ਸਮਾਨ ਚ ਲੈ ਕੇ ਆਉਣ ਵਾਲਾ ਹੈ। ਤੇ ਬੀਰਾਂ ਲੱਗਣ ਵਾਲੀ ਹੈ, ਫਿਰ ਜਥਾ ਚੈੱਕ ਕਰਨੀ ਪੈਣੀ ਆਪਾਂ ਨੂੰ। ਤੇ ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਆਪਣਾ ਕੰਮ ਕਰਕੇ ਕਿਹੜੇ ਨੇ ਕਰਨ ਵਾਲੇ, ਤੇ ਸਾਰੀ ਤਿਆਰੀ ਸ਼ਿਆਰੀ ਕਰਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਨੂੰ। ਗੁੱਡ ਮਾਰਨਿੰਗ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇੱਧਰ ਮੇਰੇ ਮਿੱਤਰੋ ਦਵਿੰਦਰ ਸਿੰਘ ਨੂੰ। ਤੇ ਅੱਜ ਕੱਲ੍ਹ ਕਹਿੰਦਾ ਮੁੰਡੇ ਚੜਾਈ ਆ ਟਰੈਕਟਰ, ਸ਼ੌਂਕੀ ਸ਼ੌਂਕੀ ਕਰਾਈ ਪਈ ਐ, ਚੈਂਪੀਅਨ ਚੈਂਪੀਅਨ ਹੀ ਪਈ ਹੈ।
ਟਰੈਕਟਰ ਦੀ ਗੱਲ ਚੱਲ ਰਹੀ ਜੀ, ਵੀਰ ਦਾ ਘਰ ਆ ਉੱਥੇ ਦੁਕਾਨ ਦੇ ਕੋਲ, ਗਰੁੱਪ ਆਪਣਾ ਦੁਕਾਨ ਤੇ ਗਿਆ ਹੋਈ ਪੰਪਾਂ ਵਾਲੀ ਤੇ।
ਅੱਛਾ।
ਤੇ ਉਹ ਗੱਲ ਚੱਲਦੀ ਵੀਰ ਦਾ ਦੁਕਾਨ ਦੁਕਾਨ ਦੇ ਬੈਕ ਸਾਈਡ ਘਰ ਹੈ ਜੀ ਉਹਦਾ।
ਅੱਛਾ, ਟਰੈਕਟਰ ਚੱਲਦਾ ਵਧੀਆ ਨਾ?
ਹਾਂਜੀ ਹਾਂ, ਚੁੰਨੀ। ਅੱਜ ਅੱਜ ਟੂਰਨਾਮੈਂਟ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਵਧੀਆ, ਕਰੋ ਗੱਲਾਂ ਬਾਤਾਂ। ਗੁੱਡ ਮਾਰਨਿੰਗ ਹਰਮਨ ਸਿੰਘ।
ਕਿੱਦਾਂ ਹੀ?
ਚੜ੍ਹਦੀ ਕਲਾ। ਇੱਧਰ ਮੇਰੇ ਮਿੱਤਰੋ ਹਰਮਨ ਸਿੰਘ ਆਪਣੇ ਨੂੰ। ਤੇ ਹਰਮਨ ਕਿੰਨੀ ਬੱਸ ਬਣਾਉਣੀ ਅੱਜ?
ਅੱਜ ਚੌਵੀ ਕਿੱਲੋ, ਚੌਵੀ ਲੀਟਰ ਜੀ।
ਚੌਵੀ ਲੀਟਰ, ਠੀਕ ਹੋ ਗਿਆ।
ਹਾਂਜੀ।
ਤੇ ਹੋਰ ਕੀ ਕਰਨਾ?
ਹੋਰ ਸੁਪਲੀਆਂ ਵਟਣੀਆਂ ਆਪਣੀਆਂ।
ਸੁਪਰ ਜੀ, ਕੰਮ ਕਾਫੀ ਨੇ ਕਰਨਾ ਅੱਜ ਨਾ।
ਹਾਂਜੀ ਹਾਂਜੀ।
ਮੈਂ ਇੱਕ ਵਾਰੀ ਫਰਿੱਜਾਂ ਚੈੱਕ ਕਰ ਲਾਂ ਮਾੜੀ, ਫਿਰ ਉਸ ਤੋਂ ਬਾਅਦ ਫਿਰ ਆਪਾਂ ਅੱਜ ਗੁਰੂ ਘਰ ਵੀ ਜਾਣਾ ਆਪਣੇ, ਇੱਥੇ ਚੱਲਾਂਗੇ ਆਪਣੇ।
ਹਾਂਜੀ ਹਾਂਜੀ। ਬਾਬਾ ਠੀਕ ਹੈ ਮੈਂ ਹਾਂਜੀ ਆਟਾ ਗੁੰਨਣਾ।
ਠੀਕ ਹੈ, ਦਵਿੰਦਰ ਨੂੰ ਕਹਿਣਾ ਮੈਂ ਤੇਰੀ ਹੈਲਪ, ਮੈਂ ਜਾ ਕੇ ਸਮਾਨ ਚੱਕ ਲਿਆਉਂ, ਠੀਕ ਹੈ।
Okay okay.
ਤੇ ਬਾਕੀ ਮਿੱਤਰੋ ਅੱਜ ਆਪਾਂ ਸਮਾਨ ਜਿਹੜਾ ਲਿਸਟ ਬਣਾਉਣੀ ਆ ਉਹ ਤਾਂ ਦੂਜੀ ਬਣੀ ਹੋਈ ਆ। ਤੇ ਜੇ ਆਪਾਂ ਫਰਿੱਜਾਂ ਦੀ ਗੱਲ ਕਰੀਏ ਆਪਣਿਆਂ ਦੀ, ਤਾਂ ਫਰਿੱਜਾਂ ਦੇ ਵਿੱਚ ਦੇਖੋ ਅੱਜ ਆਪਣੇ ਵਿੱਚ ਕੋਕੋ ਕੋਲਾ ਵੀ ਆਪਣਾ ਲੱਗਣ ਵਾਲਾ ਆ ਰਹਿ ਗਿਆ ਜ਼ੈਰੋ। ਇਹ ਵੀ ਲੋਕ ਨਾ ਪਹਿਲਾਂ ਅਸੀਂ ਰੱਖਦੇ ਨਹੀਂ ਸੀਗੇ ਤੇ ਲੋਕ ਘੱਟ ਪਸੰਦ ਕਰਦੇ ਸੀਗੇ, ਪਰ ਹੁਣ ਜੇ ਆਪਾਂ ਰੱਖਣ ਲੱਗੇ ਫਿਰ ਉਹ ਲੋਕ ਪਸੰਦ ਕਰਨ ਲੱਗ ਗਏ। ਏਦਾਂ ਹੀ ਹੁੰਦਾ ਕਈ ਵਾਰ ਕੋਈ ਚੀਜ਼ ਆਪਾਂ ਆਪਣੀ ਸ਼ਾਪ ਤੇ ਰੱਖਦੇ ਨਹੀਂ ਹੁੰਦੇ, ਆਪਾਂ ਹੁੰਦਾ ਵੀ ਵਿਕਦੀ ਨਹੀਂ ਹੈਗੀ। ਤੁਸੀਂ ਜਿਹੜੀ ਚੀਜ਼ ਦੁਕਾਨ ਤੇ ਰੱਖੋਗੇ ਉਹ ਵਿਕੂਗੀ ਵਿਕੂਗੀ, ਉਹਦਾ ਕੋਈ ਏਦਾਂ ਦਾ ਮਤਲਬ ਨਹੀਂ ਹੈਗਾ ਵੀ ਨਾ ਵਿਕੇ। ਲੇਟ ਫੇਟ ਹੋ ਸਕਦਾ, ਸਮਾਂ ਲੱਗ ਸਕਦਾ, ਪਰ ਬਸ ਇੱਕ ਵਾਰੀ ਤੁਹਾਡੇ ਗਾਹਕਾਂ ਦੇ ਦਿਮਾਗ ਵਿੱਚ ਚੜ੍ਹਨ ਦੀ ਗੱਲ ਹੈ। ਜਦੋਂ ਕੋਈ ਮਰਜ਼ੀ ਚੀਜ਼ ਦੁਕਾਨ ਖੋਲ੍ਹ, ਜਿਹੜੀ ਮਰਜ਼ੀ ਚੀਜ਼ ਰੱਖੋ, ਹਰੇਕ ਚੀਜ਼ ਵਿਕੂਗੀ, ਹਰੇਕ ਚੀਜ਼ ਦਾ ਗਾਹਕ ਹੈਗਾ ਦੁਨੀਆ ਦੇ ਉੱਤੇ। ਤੇ ਆਪਣੇ ਕੋਲਾ ਵੀ ਲੈ ਕੇ ਆਉਣਾ ਤੇ ਛੋਟਾ ਪਾਣੀ ਵੀ ਲੈ ਕੇ ਆਉਣਾ ਤਰਾਲੀ, ਤੇ ਫਿਰਜ਼ੰਤੇ ਵੀ ਲੈ ਕੇ ਆਉਣਾ, ਤੇ ਕੋਕੋ ਕੋਲਾ ਜ਼ੈਰੋ ਤਾਂ ਲਗਭਗ ਹੈਗਾ, ਨੋਰਮਲੀ ਲਿਆਵਾਂਗੇ, ਫੈਂਟਾ ਲਿਆਵਾਂਗੇ। ਆਹ ਵੀ ਕੋਲਾ ਆਉਣੇ ਵਾਲਾ ਆਪਣਾ। ਆਹ ਦੇਖੋ ਇੱਥੇ ਜ਼ੈਰੋ, ਇਹ ਅਸੀਂ ਬਾਹਰ ਦਾ ਸਾਡਾ ਵੱਧ ਲੱਗਦਾ, ਇਹ ਘੱਟ ਲੱਗਦਾ, ਪਰ ਲੱਗਦਾ ਜ਼ਰੂਰ ਹੈ। ਆਹ ਦੇਖੋ ਮੇਰੇ ਤੋਂ ਯਾਰ, ਆਹ ਨਾ ਰਾਤ ਮੀਂਹ ਕਰਕੇ ਨਾ ਫਿਰ ਸਾਰੀ ਚੇਪੀ ਲਾਤੀ ਸੀ, ਤੇ ਪਹਿਲਾਂ ਇਕੱਲਾ ਗੱਤਾ ਸੀਗਾ ਤੇ ਕੀ ਕੀਤਾ ਸਾਰੀ ਉਹ ਚੇਪੀ ਲਾਤੀ ਵੀ ਕਿਤੇ ਮੀਂਹ ਪੈਣ ਦਾ ਗੱਤਾ ਜੇ ਭਿੱਜ ਗਿਆ ਫਿਰ ਸਾਰਾ ਕੰਮ ਖਰਾਬ ਹੋ ਜਾਣਾ ਇਹਦਾ। ਪਰ ਜਦ ਇਹ ਗੱਡੀ ਸੋਹਣੀ ਬਿਲਕੁਲ ਨਹੀਂ ਲੱਗਦੀ ਕੋਈ ਇੱਧਰ ਨੂੰ, ਏਦਾਂ ਲੱਗ ਜਾਂਦਾ ਨਜ਼ਰ ਵੱਟੂ ਜਿਹਾ ਹੁੰਦਾ, ਏਦਾਂ ਲੱਗਦਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਹੁੰਦਾ ਵੀ ਹਾਂ ਕਿਹਨੂੰ ਕਿਹਨੂੰ ਬੰਦਾ ਦੱਸੇ ਵੀ ਹਾਂ ਵੀ ਸਾਡੀ ਚੋਰੀ ਹੋ ਗਈ ਸੀਗੀ ਤਾਂ ਸਾਡਾ ਸ਼ੀਸ਼ਾ ਟੁੱਟ ਗਿਆ। ਕਈ ਵਾਰ ਏਦਾਂ ਹੁੰਦਾ ਨਾ, ਜੇ ਆਪਾਂ ਗੱਡੀ ਕਿਤੇ ਲੈ ਕੇ ਜਾਣਾ ਹਰੇਕ ਦੇ ਮਨ ਤੇ ਵੀ ਦੇਖਿਆ ਜਾਣਾ ਵੀ ਸ਼ੀਸ਼ਾ ਕਿਤੇ ਟੁੱਟਿਆ ਪਿਆ ਟੁੱਟਿਆ ਪਿਆ, ਇਹ ਤੋਂ ਸ਼ੀਸ਼ਾ ਨਹੀਂ ਪਵਾਉਂਦਾ ਲੋਕ। ਬਸ ਤੈਨੂੰ ਪਤਾ ਹਰੇਕ ਬੰਦੇ ਨੇ ਕੋਈ ਚੀਜ਼ ਦੇਖ ਕੇ ਨੈਗੇਟਿਵ ਹੀ ਸੋਚਣਾ ਹੁੰਦਾ, ਪੋਜ਼ੀਟਿਵ ਸੋਚਣਾ ਬਹੁਤ ਬੰਦੇ ਘੱਟ ਹੁੰਦੇ ਆ। ਜੇ ਆਪਾਂ ਕਿਤੇ ਗੱਡੀ ਤਾਂ ਲੈ ਕੇ ਜਾਵਾਂ, ਕਿਸੇ ਨੇ ਸੋਚਣਾ ਵੀ ਗੱਡੀ ਕਿਤੇ ਖੜੀ ਹੋਣੀ ਆ ਜਾਂ ਚੋਰੀ ਹੋਣੀ ਆ, ਹਨਾ। ਅਗਲਾ ਲੈ ਸ਼ੀਸ਼ਾ ਟੁੱਟਿਆ, ਸ਼ੀਸ਼ਾ ਨਹੀਂ ਪਾ ਹੋਇਆ। ਪਰ ਦੇਖਦੇ ਹਾਂ ਕਿੱਦਣ ਆਪਣੀ ਅਪਾਇੰਟਮੈਂਟ ਆਉਂਦੀ ਹੈ, ਕਿੱਦਣ ਪਾਉਂਦੇ ਆ, ਕਿੰਨਾ ਦਿਨ ਆਪਾਂ ਨੂੰ ਹੋਰ ਇਦਾਂ ਹੀ ਆਹ ਸ਼ੀਸ਼ੇ ਨਾਲ ਕੱਟਣੀ ਪੈਣੀ ਆਪਾਂ ਨੂੰ। ਸਾਡੇ ਸ਼ਹਿਰ ਦਾ ਸਵੇਰੇ ਸਵੇਰੇ ਮਾਹੌਲ ਦੇਖੋ ਮਿੱਤਰੋ, ਉਹ ਦੇਖੋ ਬੰਦੇ ਲੜਦੇ ਦੇਖੋ ਦੋ ਜਾਣੇ। ਇਹ ਨਾ ਇਦਾਂ ਹੀ ਆ, ਉਰੇ ਲੋਕ ਹੱਥੋਂ ਹੱਥ ਪੈਰਾਂ ਕੇ ਵੱਧ ਲੜਦੇ ਘੱਟ ਲੜਦੇ ਆ, ਗੱਲਾਂ ਬਾਤਾਂ ਆ ਵੱਧ ਲੜਦੇ ਆ। ਤੇ ਬਾਕੀ ਤੁਸੀਂ ਆਪਣੇ ਸ਼ਹਿਰ ਦਾ ਮਾਹੌਲ ਦੇਖ ਸਕਦੇ ਹੋ, ਸਵੇਰੇ ਸਵੇਰੇ ਬਿਲਕੁਲ ਸ਼ਾਂਤੀ ਹੁੰਦੀ ਹੈ ਐਤਵਾਰ ਵਾਲੇ ਦਿਨ। ਆਹ ਦੇਖੋ ਮਿੰਨੀ ਬੱਸ, ਰੰਗ ਸਾਰੀਆਂ ਬੱਸਾਂ ਦਾ ਲਾਲ ਆ, ਇਹ ਆ ਤੱਕ ਦੀ ਬੱਸ ਹੈ, ਰੰਗ ਲਾਲ ਆ ਬੱਸਾਂ ਦਾ ਤੇ ਹੈ ਛੋਟੀ ਬੜੀ, ਬੜੇ ਸ਼ਹਿਰ ਦੇ ਬੜੀਆਂ ਚੱਲਦੀਆਂ ਤੇ ਨੇੜੇ ਨੇੜੇ ਲੌਂਗ ਰੂਟ ਨੂੰ ਵੱਡੀਆਂ ਚੱਲਦੀਆਂ, ਸ਼ਾਰਟ ਰੂਟ ਨੂੰ ਛੋਟੀਆਂ ਚੱਲਦੀਆਂ। ਜਿਹੜਾ ਐਤਵਾਰ ਦਾ ਦਿਨ ਹੁੰਦਾ ਨਾ, ਉਹ ਸਾਡੇ ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਡਿਫਰੈਂਟ ਹੁੰਦਾ ਹੈ। ਮਤਲਬ ਹਰੇਕ ਸ਼ਹਿਰ ਦੇ ਇਦਾਂ ਹੀ ਹੁੰਦਾ ਹੈ ਕਿ ਬਾਕੀ ਦਿਨ ਸੋਮਵਾਰ ਤੋਂ ਲੈ ਕੇ ਜਿਹੜੇ ਦਿਨ ਕੰਮ ਕਰਨ ਵਾਲੇ ਹੁੰਦੇ ਆ, ਉਹ ਦਿਨ ਤੁਹਾਨੂੰ ਜਿੰਨੇ ਹੀ ਬੰਦੇ ਮਿਲਣਗੇ ਸਾਰੇ ਐਨ ਤਿਆਰ ਸ਼ਿਆਰ ਹੋਏ ਮਿਲਣਗੇ, ਐਨ ਕੋਈ ਕੰਮ ਤੇ ਜਾ ਰਿਹਾ, ਕੋਈ ਕੰਮ ਤੋਂ ਆ ਰਿਹਾ ਹੈ, ਕਿਸੇ ਨੇ ਸ਼ਾਪ ਖੋਲ੍ਹ ਲਈ, ਕਿਸੇ ਨੇ ਕੁਛ, ਕਿਸੇ ਨੇ ਕੁਛ। ਫਿਰ ਜਦੋਂ ਛੁੱਟੀ ਹੁੰਦੀ ਹੈ, ਛੁੱਟੀ ਵਾਲੇ ਦਿਨ ਸਾਰੇ ਲੋਕ ਰਿਲੈਕਸ ਰਿਲੈਕਸ ਫੀਲ ਕਰਦੇ ਹੁੰਦੇ ਆ। ਕੋਈ ਆਪਣਾ ਕੁੱਤਾ ਘੁਮਾਉਣ ਦੇ ਬਾਬੂ ਕੁੱਤਾ ਘੁਮਾਉਣ ਗਿਆ ਬੰਦਾ, ਕੋਈ ਕੁੱਤਾ ਘੁਮਾਉਣ ਜਾ ਰਿਹਾ ਹੈ, ਕੋਈ ਵੈਸੇ ਵੈਸੇ ਹੀ ਘੁੰਮਣ ਜਾ ਰਿਹਾ ਹੈ, ਜਾਂ ਸੁਬਾਹ ਲੋਕ ਉੱਠ ਕੇ ਬਾਹਰ ਤੇ ਚਾਹ ਪੀਣੀ ਚਲੇ ਜਾਂਦੇ ਆ। ਮਤਲਬ ਉਹਨਾਂ ਦਾ ਜਿਹੜਾ ਡਰੈਸਿੰਗ ਸੈਂਸ ਹੁੰਦਾ ਉਹ ਬਿਲਕੁਲ ਡਿਫਰੈਂਟ ਹੁੰਦਾ ਹੈ। ਐਨ ਪਤਾ ਲੱਗਦਾ ਹੁੰਦਾ ਵੀ ਅੱਜ ਛੁੱਟੀ ਆ, ਇਹ ਐਨ ਘੁੰਮਦੇ ਫਿਰਦੇ ਆਪਣਾ ਮਸਤੀ ਕਰਦੇ ਫਿਰਦੇ ਆ। ਲੈ ਵੀ ਹੁਣ ਪਹੁੰਚ ਗਏ ਮਿੱਤਰੋ ਆਪਾਂ ਕੋਲਾ ਚੱਕਣ ਵਾਸਤੇ ਮਾਰਕੀਟ ਦੇ ਵਿੱਚ। ਤੁਹਾਨੂੰ ਮਿਲਾਉਣਾ ਆਪਣੇ ਮਿੱਤਰ ਨੂੰ।
Tutto a posto? Tutto bene?
Alla grande.
Quando vengo a fare la spesa e lui mi sempre dà una mano, sempre del buon, buon consiglio, capito? ਮੈਨੂੰ ਮਾੜਾ ਦੱਸਦਾ ਰਹਿੰਦਾ ਵੀ ਕਿਹੜੀ ਆਫਰ ਲੱਗੀ ਵੀ ਆ ਤੇ ਤੁਸੀਂ ਆਹ ਚੱਕੋ, ਤੁਸੀਂ ਆਹ ਚੱਕੋ।
Grande amico mio.
ਤੇ gentleman, thank you guys, thank you bro.
Ma grande top.
ਲਓ ਜੀ ਮਿੱਤਰੋ, ਆਹ ਸਮਾਨ ਲਿਆਂਦਾ ਆਪਾਂ ਨੇ, ਕੋਕੋ ਕੋਲੇ ਤੇ ਡੇਢ ਲੀਟਰ ਵਾਲਾ, ਡੇਢ ਲੀਟਰ ਵਾਲਾ ਤੇ ਅੱਧੇ ਲੀਟਰ ਵਾਲਾ ਤੇ ਨਾਲ ਪਾਣੀ। ਇਸ ਵਾਰ ਚੇਂਜ ਕਰਤਾ ਪਾਣੀ ਆਪਾਂ ਨੇ ਨਤੁਰਾਲੇ ਤੇ ਫਿਰਜ਼ਾਂਤੇ। ਹੁਣ ਮੇਰੇ ਤੋਂ ਟਾਈਮ ਪੌਣਾ ਇੱਕ ਹੋ ਗਿਆ ਸਾਨੂੰ ਕੰਮ ਕਰਨ ਵੇਟਦਿਆਂ ਨੂੰ, ਕਿਉਂਕਿ ਕੰਮ ਕਾਫੀ ਸੀ ਕਰਨ ਵਾਲਾ। ਤੇ ਹੁਣ ਆਪਾਂ ਨਹਾ ਧੋ ਕੇ ਰੈਡੀ ਹੋ ਗਏ ਆ, ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਨੂੰ। ਤੇ ਗੁਰਸ਼ਾਨ ਸੀ ਸਾਡਾ ਫੁੱਲ ਫਟਾ ਫੁੱਲ ਰੈਡੀ ਹੈ, ਸਵੇਰ ਤੋਂ ਰੈਡੀ ਬੈਠਾ ਨਾ।
ਹੋਰ।
ਹਾਂਜੀ।
ਇਹ ਮੈਨੂੰ ਤਿੰਨ ਚਾਰ ਪੁੱਛ ਲਿਆ ਵੀ ਪਾਪਾ ਵੀ ਜਾਣਾ ਵੀ ਹੈ ਗੁਰਦੁਆਰਾ ਸਾਹਿਬ ਨੂੰ, ਵੀ ਕਿਤੇ ਉਹ ਕੰਮ ਹੋ ਜਾਵੇ, ਪੱਗ ਬੰਨੀ
ਹਾਂਜੀ।
ਹੂੰ।
ਬਣਾਈ ਰਹਿ ਜਾਵੇ, ਨਾਤੀ ਧੋਤੀ ਰਹਿ ਗਈ ਵਾਲਾ ਕੰਮ ਹੋ ਜਾਵੇ
ਹੋਰ।
ਅੱਜ ਕੰਮ ਕਾਰ
ਕਿਤੇ।
ਚਲੋ ਫਿਰ।
ਕਾਫੀ ਸੀਗੇ ਕਰਨੇ ਵਾਲੇ ਅੰਦਰ।
ਹਾਂ, ਚਲੀਏ ਫਿਰ, ਚੰਗਾ ਸ਼ਮਾ ਸੀ ਜਾ ਕੇ, ਠੀਕ ਹੈ, ਮੱਥਾ ਟੇਕ ਕੇ
ਚਲੋ।
ਠੀਕ ਹੈ ਜੀ, ਠੀਕ ਹੈ, ਓਕੇ ਜੀ।
ਮੈਂ ਜਲਦੀ ਜਲਦੀ ਗਏ, ਜਲਦੀ ਜਲਦੀ ਆਏ।
ਓਕੇ ਜੀ।
ਡਨ ਹੋ ਗਿਆ।
ਹਾਂਜੀ।
ਹੁਣ ਤਾਂ ਵੈਸੇ ਮਿੱਤਰੋ ਮੌਸਮ ਵੀ ਐਨ ਵਧੀਆ ਹੋ ਗਿਆ, ਧੁੱਪ ਲੱਗ ਗਈ ਆ। ਤੇ ਇੱਧਰ ਮੈਂ ਦਵਿੰਦਰ ਸਿੰਘ ਨੂੰ ਕੱਢ ਕੇ ਟੌਰ, ਦਵਿੰਦਰ ਸਿੰਘ ਨੇ ਪਾ ਲਿਆ ਕੁੜਤਾ ਪਜਾਮਾ।
ਹਾਂਜੀ।
ਹਾਂਜੀ।
ਕਿਹੜਾ ਹੁੰਦਾ ਕਲੰਗੀ ਆਪਣਾ ਹੁੰਦਾ, ਕਿਹੜਾ ਹੁੰਦਾ ਇਹ ਦੋ ਜੇਬਾਂ ਵਾਲਾ, ਕੀ ਕਹਿੰਦੇ ਨੇ ਇਹਨੂੰ?
ਚੱਲ।
ਪਠਾਣੀ।
ਪਠਾਣੀ,
ਹਾਂਜੀ ਹਾਂਜੀ।
ਪਠਾਣੀ ਲੁੱਕ ਆ ਰਹੀ ਇੱਥੇ ਜਾਣੀ।
ਪਠਾਣੀ ਲੁੱਕ ਆ ਰਹੀ ਹੈ। ਚੱਲੀਏ ਫਿਰ ਆਪਾਂ।
ਹਾਂਜੀ ਹਾਂ।
ਹਰਮਨ ਸਿੰਘ ਕਿੱਥੇ ਆ? ਮਾਰੋ ਹਰਮਨ ਸਿੰਘ,
ਸਲਵਾਰ ਦੀ ਕਮੀ ਹੋੜੀ।
ਹਰਮਨ ਵੀ ਇੱਥੇ ਖੇਡਾਂ ਹੀ ਕਰਦਾ ਫਿਰ ਤਾਂ ਜੀ ਮੈਨੂੰ ਲੱਗਦਾ।
ਉਹ ਆ ਗਿਆ।
ਹੂੰ।
ਚੱਲੀਏ ਉਸਤਾਦ ਜੀ।
ਚਲੋ ਚਲੋ, ਪਾਵਰ ਬੈਂਕ ਫੜ ਲਾ।
ਮੈਂ ਤਾਂ ਟਾਈਮ ਦੋ ਵੱਜ ਗਏ, ਆਪਾਂ ਗੁਰਦੁਆਰਾ ਮੱਥਾ ਟੇਕ ਲਿਆ। ਤੇ ਇੱਧਰ ਦੇਖੋ ਮੁੰਡੇ ਕੀ ਲੈ ਕੇ ਆਉਂਦੇ ਆ।
ਆ ਫੜ ਦੇ।
ਦਵਿੰਦਰ ਵਾਸਤੇ ਸਮਾਨ ਲਿਆਂਦਾ।
ਅੱਜ ਤਾਂ ਲਓ।
ਤਿੰਨ ਨਹੀਂ ਆਣ ਨਹੀਂ।
ਇਹ ਕਿੱਥੇ
ਉਹ ਦੇਖੀ।
ਰੈਸਟੋ ਹੈ।
ਬਕਾਇਆ?
ਲਓ, ਵੀਹ ਰੁਪਏ ਜੋ ਪੰਜ ਰੁਪਏ ਮੋੜੇ ਨਹੀਂ ਲਿਆ ਕੇ।
ਉਹ ਤੇਰਾ ਭਾਈ ਮਹਿੰਗਾਈ ਬਹੁਤ ਹੋ ਗਈ।
ਇੱਕ ਚਾਰ ਦਾ ਡੱਬਾ ਮੰਗਾਇਆ ਸੀ ਇਹਨਾਂ ਤੋਂ।
ਅਚਾਰ ਡੱਬਾ?
ਇਹ ਹੋਰ ਹੀ ਮੈਂ ਇੱਕ ਚਾਰ ਦਾ ਡੱਬਾ ਲਿਆਈ ਦੋ ਰੁਪਏ ਦਾ।
ਹਾਂ,
ਤੇ ਇਹ ਪਤੰਦਰ ਲਫਾਫਾ ਭਰ ਲਈ।
ਦੋ ਰੁਪਈਏ ਦਾ, ਵੀਹ ਰੁਪਏ ਕਿੰਨੇ ਦਾ ਚਾਰਜ ਦਾ?
ਤੇਰਾਂ ਤੇਰਾਂ।
ਕਿੱਥੇ ਡੱਬਾ ਪਿਆ?
ਉਹ ਪੰਜ ਪੰਜ ਯੂਰੋ ਦਾ
ਕਿਹੜਾ ਅਚਾਰ ਦਵਿੰਦਰ ਖਾਂਦਾ ਹੁਣ ਦੇਖੀ ਤਾਂ।
ਆ ਫੜ।
ਆਹ ਖਾਣਾ ਹੈ mango lime and chilli, chilli ਮਿਰਚ।
chilli. ਹਾਂ।
ਲੈ ਵੀ ਦਵਿੰਦਰ, ਸਾਢੇ ਚਾਰ ਰੁਪਏ ਦਾ ਹੈ ਤੇਰਾ ਸਮਾਨ ਤਾਂ,
ਬਾਕੀ ਪੈਸੇ ਪਤਾ ਨਹੀਂ ਕਿੱਥੇ ਲਾਏ ਫਿਰ।
ਰੁਪਈਏ ਵੀਹ ਲਾਏ ਤੇਰੇ। ਹੈਂ,
ਆ ਪਰਚੀ
ਪਤਾ ਹੀ ਨਹੀਂ।
ਆਹ ਯਾਰ, ਇਹ ਬੰਦੇ ਹੈ ਨਹੀਂ ਇਹ ਪੈਸੇ ਦੇਣ ਜੋਗੇ ਹੱਥ 'ਚ।
ਤੇਰੇ ਹੱਥ 'ਚ ਵੇਖ ਲਈ। ਆ ਫੜ, ਆ ਫੜ।
ਆਹ ਕੌਣ ਲੈ ਗਿਆ?
ਇਹ ਸਾਰਿਆਂ ਨੇ ਪੀਣੀ ਲੈਣ ਦੇ ਨੇ।
ਇਹ ਸਾਰੇ ਚ ਕੀ ਕੀ ਪੀਣਗੇ ਜੇ?
ਠੰਡ ਗਰਮੀ ਹੈਗੀ ਹੈ, ਪੀ ਲਾਂਗੇ।
ਹੈ
ਸੱਚੇ ਚਾਰ ਹੁਣ ਕੱਢ ਜੂ ਮਹੀਨਾ
ਠੀਕ ਹੈ, ਲੈ ਵੀ ਸ਼ਾਬਾਸ਼। ਤੇ ਗੁਰਦੁਆਰੇ ਲੰਗਰ ਛਕੇਗਾ?
ਹੂੰ।
ਹੁਣ ਲੰਗਰ ਛਕਿਆ।
ਮਹੀਨਾ ਕੱਢ ਜੂ।
ਹਾਂ, ਤੇ ਕੱਚਾ ਹੀ ਕੋਈ
ਨਹੀਂ, ਇਹ ਫਿਰ ਹੁਣ ਘਰੇ ਕੁਛ ਹੈ ਨਹੀਂ ਸੀਗਾ, ਫਿਰ ਕਈ ਵਾਰੀ ਖਾਣ ਨੂੰ ਲੋੜ ਪੈ ਜਾਂਦੀ।
ਤਿੰਨ ਤਿੰਨ ਚਾਰ ਚਾਰ ਰੋਟੀ ਖਾਣਾ ਮਾਂਹ ਦੀ ਦਾਲ ਦੇ ਨਾਲ, ਬਾਟਾ ਬਾਟਾ ਖਾ ਕੇ ਉਹਦਾ ਦੂਜਾ ਖੀਰ ਦਾ। ਹੁਣ ਦੇਖ ਇੱਧਰ।
ਮੈਂ ਤਾਂ ਚਾਹ ਹੀ ਪੀਤੀ।
ਮੈਂ ਵੀ ਬਾਟਾ ਵਾਟਾ ਵੀ ਖਾਂਦਾ।
ਚਲੀਏ ਫਿਰ ਆਪਾਂ।
ਚਲੋ।
ਚਲੋ ਜੀ।
ਹਾਂਜੀ, ਗੁੱਡ ਮਾਰਨਿੰਗ ਜੀ।
ਦਰਵਾਜ਼ਾ ਖੜਕਾਇਆ।
ਹੈਂ,
ਗੁੱਡ ਮਾਰਨਿੰਗ ਜੀ। ਮੂਹਰੇ ਵਾਲੀ ਭੱਜਿਆ ਆਉਂਦਾ ਸੀ ਪਿਆ ਸੀ ਅੰਦਰ।
ਤੂੰ ਸੁੱਤਾ ਗਿਆ ਸੌਂ ਜਾ ਪੁੱਤ ਫਿਰ ਤੂੰ, ਤੇਰੀ ਨੀਂਦ ਖਰਾਬ ਕਰਤੀ ਸੀ। ਇੱਧਰ ਕੌਣ ਆ ਗਿਆ? ਸ਼ਾਨ ਵੀਰ ਆ ਗਿਆ।
ਟੱਚ ਹੋ ਜਾ। ਹਾਂਜੀ ਜਿਹੜੀ, ਸਤਿ ਸ਼੍ਰੀ ਅਕਾਲ ਜੀ।
ਕਰਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲੈ ਮਿੱਤਰੋ, ਸਭ ਤੋਂ ਪਹਿਲਾਂ ਡੈਡੀ ਮੰਮੀ ਨੂੰ ਵਧਾਈਆਂ ਦਿਓ, ਅੱਜ ਇਹਨਾਂ ਦੀ ਮੈਰਿਜ ਐਨੀਵਰਸਰੀ ਆ। ਪਰਸੋਂ ਮੰਮੀ ਦਾ ਬਰਥਡੇ ਸੀਗਾ ਤੇ ਅੱਜ ਮੈਰਿਜ ਐਨੀਵਰਸਰੀ ਆ।
ਬਹੁਤ ਬਹੁਤ
ਕਿੰਨੇ ਸਾਲ ਹੋ ਗਏ ਜਿਹੜੀ ਵਿਆਹ ਹੋਏ ਨੂੰ?
ਹੈ।
ਕਿੰਨੇ ਸਾਲ ਹੋ ਗਏ ਵਿਆਹ ਹੋਏ ਨੂੰ? ਮੈਂ ਕਿਹਾ
ਉਨਤਾਲੀ ਸਾਲ, ਚਾਲੀ ਮੈਂ ਚੱਲ ਪਿਆ।
ਚਾਲੀ ਮਾ ਚੱਲ ਪਿਆ। ਕਿੱਥੇ ਐਵੇਂ ਘੁੰਮਣ ਵਾਸਤੇ ਅੱਜ?
ਹਾਂ,
ਮੈਂ ਕਿੱਥੇ ਐਵੇਂ ਘੁੰਮਣ ਵਾਸਤੇ ਅੱਜ?
ਇਸ ਟਾਈਮ ਰਾਜਾ ਢਾਬੇ ਤੇ।
ਅੱਛਾ ਅੱਛਾ ਅੱਛਾ। ਮੰਮੀ ਤਾਂ ਖਬਰ ਵਿੱਚ ਵੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ? ਸਿਹਤਾਂ ਕਾਇਮ ਨੇ?
ਸਿੱਧਾ ਟਾਈਮ ਨੇ ਪੁੱਤ। ਤੂੰ ਦੱਸ।
ਠੀਕ ਹੈ ਠੀਕ ਹੈ, ਵਧੀਆ ਵਧੀਆ ਵਧੀਆ। ਕੀ ਖਾਧਾ ਅੱਜ ਫਿਰ? ਡੈਡੀ ਨੇ ਕੀ ਖਿਲਾਇਆ?
ਇਹਦਾ ਖਾਣਾ ਹੈ, ਅਸੀਂ ਆਏ ਆ।
ਅੱਛਾ, ਹਲੇ ਆਏ ਹੀ ਆ।
ਆਏ ਆ ਜੀ।
ਕੋਈ ਗਿਫਟ ਵੀ ਚਾਹੀਦੀ ਡੈਡੀ ਤੋਂ ਕੋਈ?
ਹਾਂ
ਮੈਂ ਕਿਹਾ ਡੈਡੀ ਤੋਂ ਗਿਫਟ ਵੀ ਲੈ ਲਈ ਕੋਈ ਅੱਜ।
ਹਾਂ।
ਠੀਕ ਨਹੀਂ?
ਵਧੀਆ, ਰੱਬ ਨੇ ਬਣਾਈਆਂ ਜੋੜੀਆਂ।
ਸਹੀ ਗੱਲ, ਸਹੀ ਗੱਲ ਹੈ।
ਹਾਂ।
ਹਾਂ, ਹੋਰ ਸੁਣਾਓ ਨਮਿਤਾ ਜੀ?
ਬਸ ਵਧੀਆ, ਕਿਰਪਾ ਬਾਬੇ ਦੀ, ਵਧੀਆ ਚੌਕਦੀ ਹੈ।
ਪਹੁੰਚ ਗਏ ਆਪਾਂ ਮਿੱਤਰੋ ਆਪਣੀ ਦੁਕਾਨ ਤੇ, ਕਬਾਬ ਲਿਆਂਦਾ ਤੇ ਕਬਾਬ ਲਾਈ ਹੁਣ ਤੇ ਕਰੀਏ ਆਪਣਾ ਅੱਜ ਦੇ ਦਿਨ ਦੇ ਆਪਣੇ ਅੱਜ ਦੇ ਸ਼ਾਮ ਦੇ ਕੰਮਕਾਰ। ਲੈ ਵੀ ਦਵਿੰਦਰ ਸਿੰਘ ਉਤਰਿਆ ਆ। ਦਵਿੰਦਰ ਏਦਾਂ ਕਰ ਮੱਲ, ਕਾਫੀ ਪੀਣ ਨੂੰ ਦਿਲ ਕਰਦਾ ਹੈ।
ਹਾਂਜੀ। ਸਹੀ ਜੀ।
ਕਾਫੀ ਪੀਣਾ ਕਿਹੜੀ ਜੀ?
ਫੜ ਲਿਓ ਨਹੀਂ ਭੱਜ ਕੇ ਹੁਣ।
ਫੇਰ ਕਰਦੇ ਆਪਾਂ ਕੰਮ ਸਟਾਰਟ ਆਪਾਂ, ਠੀਕ ਹੈ? ਅੱਜ ਆਰਡਰ ਬਹੁਤ ਕਰਨੇ ਆਪਾਂ, ਆਰਡਰ ਆਏ ਪਏ ਅੱਜ,
ਚੱਕ ਲਾਂਗੇ ਜੀ ਫੱਟੇ, ਕੋਈ ਚੱਕਰ ਨਹੀਂ ਜੀ।
ਕਿਉਂਕਿ ਅੱਜ ਮਿੱਤਰੋ ਪੂਰੀ ਇਟਲੀ ਦੇ ਵਿੱਚ ਨਾ ਫੁੱਟਬਾਲ ਦੇ ਮੈਚ ਹੈ। ਸਾਡੇ ਇੱਥੇ ਲਾਗੇ ਰੋਰੀ ਵੀ ਹੈਗਾ, ਮਿਲਾਨ ਦੇ ਵਿੱਚ ਵੀ ਹੈ, ਮਤਲਬ ਪੂਰੀ ਇਟਲੀ ਵਿੱਚ ਚੈਂਪੀਅਨਸ਼ਿਪ ਖੇਡੀ ਜਾਣੀ ਅੱਜ। ਅੱਜ ਦਾ ਜਿਹੜੀ ਸ਼ਾਮ ਹੈ ਇਟਲੀ ਵਿੱਚ ਪੂਰੇ ਮੈਚਾਂ ਦੀ ਸ਼ਾਮ ਹੈ। ਸਾਰੀਆਂ ਟੀਮਾਂ ਜਿੰਨੀਆਂ ਵੀ ਹੈਗੀਆਂ ਸਭ ਦੇ ਅੱਜ ਟੂਰਨਾਮੈਂਟ ਚੱਲਦੇ ਆ, ਇਸ ਕਰਕੇ ਅੱਜ ਆਰਡਰ ਕਾਫੀ ਜ਼ਿਆਦਾ ਚੱਲਦੇ ਆ। ਇਸ ਕਰਕੇ ਦਵਿੰਦਰ ਸਿੰਘ ਚਾਹ ਚੂਹ ਪੀ ਕੇ ਮਤਲਬ ਕਿਹੜਾ ਖੋਜੀਏ ਫਟਾਫਟ ਤੇ ਕਰੀਏ ਕੰਮ ਸਟਾਰਟ ਆਪਾਂ।
ਹਾਂਜੀ।
ਤੇ ਤੁਸੀਂ ਮੈਡਮ ਜੀ ਕਬਾਬ ਫਟਾਫਟ ਬਣਾਈ ਜਾਓ, ਠੀਕ ਹੈ ਜੀ?
ਹਾਂ। ਓਕੇ।
ਠੀਕ ਹੈ। ਕੰਮ ਤੇ ਮਤਲਬ ਮੈਚ ਹੀ ਪੈਂਦਾ, ਜਦੋਂ ਮੈਚ ਹੁੰਦਾ ਨਾ ਫਿਰ ਕੰਮ ਤੇ ਵੀ ਮੈਚ ਵਾਲੇ ਕੰਮ ਹੋ ਜਾਂਦਾ ਫਿਰ, ਕਿਉਂਕਿ ਉਹੀ ਸੱਤ ਵੱਜ ਗਏ ਆ ਤੇ ਦੋ ਤਿੰਨ ਘੰਟੇ ਦਾ ਕੰਮ ਹੁੰਦਾ ਹੈ ਤੇ ਦੋ ਤਿੰਨ ਘੰਟੇ ਵੀ ਸਾਰਾ ਕੰਮ ਕਵਰ ਕਰਨਾ ਹੁੰਦਾ ਫਿਰ ਆਪਾਂ ਨੇ। ਦਵਿੰਦਰ ਕੱਟ ਕੇ ਪੈ ਜਾਵੇ ਚਾਹ ਜਾ ਗਈ।
ਹਾਂ ਜੀ।
ਚਾਹ ਪੀਣੀ ਪੀਜੀ।
ਹੋਰ ਲੈ ਬਾਈ ਚਾਹ, ਸਾਡਾ ਤਾਂ ਚਾਹ ਕੋਈ ਸਰਦਾ ਨਹੀਂਗਾ।
ਇਹ ਸਾਡੇ ਚਾਹ ਨਹੀਂ ਪੀਣੀ ਇੰਨੀ ਗਰਮੀ ਚ।
ਹਾਂ ਜੀ।
ਦਵਿੰਦਰ ਪੀ ਕੇ ਤੂੰ ਨਾ, ਦਵਿੰਦਰ ਨੂੰ ਚਾਹ ਦੀ ਸੋਹਣੀ ਲੱਗ ਲੱਗੀ ਪਈ ਨਾ।
ਕਾਫੀ।
ਮੈਂ ਚਾਹ ਬਹੁਤ ਘੱਟ ਪੀਂਦਾ ਜੀ।
ਕਾਫੀ ਬਹੁਤ ਪੀ।
ਕਾਫੀ ਇਹ 'ਚ ਫਲੇਵਰ ਨਹੀਂ, ਮੈਂ ਚਾਕਲੇਟ ਵਾਲੇ ਜੀ, ਦੂਜੇ ਜਿੰਸ ਜੀ, ਉਹ ਫਿਰ ਉਹ ਇੱਕ ਅਲੱਗ ਗੱਲ ਹੋ ਜਾਂਦੀ ਜੀ।
ਦਿਨ ਚ ਕਿੰਨੇ ਕਾਫੀ ਪੀ ਲੈਂਦੇ?
ਦਿਨ ਚ ਕੰਮ ਤੇ ਪੀ ਲੈਂਦੇ ਜੀ ਕਈ ਵਾਰ, ਟਾਈਮ ਦੋ ਤਿੰਨ ਵਾਰ ਤਾਂ ਪੱਕੀ ਹੈ ਜੀ। ਜੇ ਵੱਧ ਫਿਰ ਆਲੇ ਦੁਆਲੇ ਪੀ ਲਈ ਤੇ ਟਾਈਮ ਲੱਗੇ ਬਸ, ਜਿਵੇਂ ਮਾਰਕੀਟ ਦੇ ਹਿਸਾਬ ਨਾਲ।
ਮੈਂ ਬਸ ਇੱਕ ਕਾਫੀ ਪੀ ਲੈਂਦਾ ਦਿਨ ਚ ਨਾ।
ਇਹ ਜਦੋਂ ਲੋਕਾਂ ਦੇ ਘਰ 'ਚ ਕੰਮ ਕਰਨ ਜਾਂਦੇ, ਇਹਨਾਂ ਨੂੰ ਉਹ ਵੀ ਪਿਲਾ ਦਿੰਦੇ ਆ ਚਾਹ, ਇਹ ਵੀ ਚਾਰ ਪੰਜ ਵਾਰੀ ਹੋ ਜਾਂਦੀ ਹੈ ਹਨਾ।
ਮੈਂ ਕਿੰਨੇ ਮੈਂ ਇੱਕ ਵਾਰ ਪੀਣਾ ਬਸ।
ਲੈ ਇੱਕ ਵਾਰ ਕੀ।
ਮੈਂ ਵੀ ਤਿੰਨ ਚਾਰ ਵਾਰ ਚਾਹ ਪੀ ਲੈਣਾ, ਕਾਫੀ ਪੀ ਲੈਣਾ।
ਤਕਰੀਬਨ ਦੋ ਤਿੰਨ ਕੁ ਵਾਰ ਅਸੀਂ ਮੁੱਲ ਲੈ ਕੇ ਪੀ ਲੈਂਦੇ ਜੀ, ਇੱਕ ਦੋ ਕੁ ਜਣੇ ਉਦਾਂ ਪਤਾ ਵੀ ਹੁੰਦੇ ਜੀ।
ਚਲੀ ਜਾਂਦਾ ਵਧੀਆ। ਚੱਲ ਫੜ ਲਿਆ ਮਤਲਬ ਫਿਰ ਚੱਲੀਏ, ਕਰੀਏ ਆਰਡਰ ਆਪਾਂ, ਠੀਕ ਹੈ? ਤੁਸੀਂ ਬਣਾਓ ਫਟਾਫਟ ਮਿੱਤਰੋ, ਕਬਾਬ ਬਣਾਓ। ਦੇਖੋ ਮਿੱਤਰੋ ਕੰਬੀਨੇਸ਼ਨ B M W ਦੀ ਗੱਡੀ ਤੇ B M W ਦਾ motorcycle. Come sta? Tutto bene? Com'è la pizza nostra?
La pizza è ottima.
Ti piace? Buono, eh?
Sì, mi servo sempre da voi, sia, sia la pizza che il kebab.
Grazie mille.
A voi.
ਹੁਣ ਮਿੱਤਰੋ ਸਮਾਂ ਗਿਆਰਾਂ ਵੱਜ ਗਏ ਆ, ਆਪਾਂ ਨੂੰ ਕੰਮ ਕਰਨ ਨਿਬੇੜਦਿਆਂ ਨੂੰ, ਤੇ ਮੈਚ ਵੀ ਖਤਮ ਹੋ ਗਿਆ। ਸਾਢੇ ਅੱਠ ਵਜੇ ਮੈਚ ਸਟਾਰਟ ਹੋਇਆ ਸੀਗਾ ਤੇ ਮੈਚ ਸਟਾਰਟ ਹੋਣ ਤੋਂ ਪਹਿਲਾਂ ਸਾਰੇ ਆਰਡਰ ਲਗਾਤਾਰ ਸੀਗੇ ਤੇ ਬਾਅਦ ਵੀ ਜਦੋਂ ਹਾਫ ਟਾਈਮ ਸੀਗਾ ਉਦੋਂ ਸਾਰੇ ਆਰਡਰ ਸੀਗੇ। ਉਸ ਤੋਂ ਬਾਅਦ ਜਿਹੜੇ ਲੋਕਾਂ ਦਾ ਮੈਚ ਕਿ ਨਹੀਂ ਫੁੱਲ ਧਿਆਨ ਸੀਗਾ। ਅੱਜ ਸਾਡੇ ਬਿਲਕੁਲ ਲਾਗੇ ਇੱਥੇ ਨਾ ਮੈਚ ਚੱਲਦਾ ਸੀਗਾ ਉਰੇ ਆਪਣੇ ਜਿਹੜਾ ਆਪਣੇ ਕੋਲ ਸਟੇਡੀਅਮ ਉੱਥੇ ਚੱਲਦਾ ਸੀਗਾ ਮੈਚ, ਸਟਾਡੀਓ ਓਲੰਪਿਕ ਦੇ ਵਿੱਚ ਮਿਲਾਨ ਤੇ ਰੋਮਾ ਦਾ ਮੈਚ ਸੀਗਾ ਸਾਡੇ ਆਪਣੇ ਸ਼ਹਿਰ ਦੇ ਵਿੱਚ ਉਰੇ।
ਹਾਂਜੀ।
ਵੈਸੇ ਤਾਂ ਪੂਰੀ ਇਟਲੀ ਵਿੱਚ ਅੱਜ ਮੈਚ ਚੱਲਦਾ ਸੀਗਾ, ਸਾਰੇ ਸਕੁਆਦਰੇ ਸਾਰੀ ਟੀਮਾਂ ਆਪਸ ਵਿੱਚ ਖੇਡਦੀਆਂ ਸੀਗੀਆਂ, ਪਰ ਇੱਥੇ ਰੋਮ ਜਿੱਤ ਗਈ ਆ। ਤੇ ਰੋਮ ਜਿੱਤੀ, ਇੰਨਾ ਲੋਕਾਂ ਨੇ ਖੁਸ਼ੀ ਜਸ਼ਨ ਮਨਾਇਆ ਮਿੱਤਰੋ, ਤੇ ਰੋਮ ਲੋਕਾਂ ਨੇ ਪੂਰਾ ਭੰਗੜਾ ਪਾਇਆ। ਰੋਮ ਤੇ ਮਿਲਾਨ ਦਾ ਮੈਚ ਸੀਗਾ ਤੇ ਤਿੰਨ ਇੱਕ ਦੇ ਨਾਲ ਜਿੱਤ ਗਏ ਨੇ। ਤੇ ਬਾਕੀ ਚਲੋ ਹਾਰ ਜਿੱਤ ਤਾਂ ਬਣੀ ਹੋਈ ਆ, ਸਭ ਤੋਂ ਵੱਡੀ ਗੱਲ ਹੁੰਦੀ ਹੈ ਪਾਰਟੀਸਪੇਟ ਕਰਨਾ। ਤੇ ਟੀਮਾਂ ਨੇ ਕਹਿੰਦੇ ਬਹੁਤ ਵਧੀਆ ਜ਼ੋਰ ਮਾਰਿਆ। ਸਾਡੇ ਜਿਹੜੇ ਮੁੰਡੇ ਕੰਮ ਕਰਦੇ ਨਾ, ਉਹ 'ਚ ਦੋ ਤਿੰਨ ਮੁੰਡੇ ਤਾਂ ਹੈਗੇ ਆ ਆਪਣੇ ਜਿਹੜੇ ਰੋਮ ਦੀ ਟੀਮ ਨੂੰ ਸਪੋਰਟ ਕਰਦੇ ਆ, ਇੱਕ ਮੁੰਡਾ ਮਿਲਾਨ ਨੂੰ ਸਪੋਰਟ ਕਰਦਾ। ਫਿਰ ਇਹਨਾਂ ਦੇ ਵਿੱਚ ਵੀ ਇਦਾਂ ਗੱਲ ਆ ਜਾਂਦੀ ਹੈ ਕਿ ਤੈਨੂੰ ਵੀ ਤੈਨੂੰ ਹਰਾ ਤਾ, ਤੈਨੂੰ ਕਰਤਾ। ਇਹ ਇਦਾਂ ਚੱਲੀ ਜਾਂਦਾ ਸਾਰੇ ਪਾਸੇ ਹੀ ਕੁਛ ਹੈ, ਮਤਲਬ ਵੀ ਚਾਹੇ ਜਿਹੜੀ ਮਰਜ਼ੀ ਕੰਟਰੀ ਹੋਵੇ, ਆਪਣੀ ਆਪਣੀ ਸਪੋਰਟ ਹਰੇਕ ਬੰਦੇ ਕਰਦੇ ਨੇ, ਇਹ ਵੀ ਕਰਦੇ ਇਦਾਂ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਆਪਣਾ ਕੰਮ ਕਾਰ ਫਿਨਿਸ਼ ਹੋ ਗਿਆ ਮਿੱਤਰੋ, ਹੁਣ ਚੱਲਦੇ ਹਾਂ ਘਰ ਨੂੰ, ਪ੍ਰਸ਼ਾਦਾ ਪਾਣੀ ਛਕਦੇ ਹਾਂ। ਤੇ ਤੁਹਾਡੇ ਨਾਲ ਸਾਰਾ ਵਲੌਗ ਸ਼ੇਅਰ ਕੀਤਾ। ਅੱਜ ਆਪਾਂ ਗਏ ਸੀ ਗੁਰਦੁਆਰਾ ਸਾਹਿਬ, ਤੇ ਵੈਸੇ ਤਾਂ ਅੱਜ ਵੀ ਨਗਰ ਕੀਰਤਨ ਸੀਗਾ ਆਪਣੇ ਵਲੇਤਰੀ ਸ਼ਹਿਰ ਦੇ ਵਿੱਚ। ਹੁਣ ਲਗਾਤਾਰ ਇਹ ਤਿੰਨ ਚਾਰ ਹਫ਼ਤੇ ਹੋ ਗਏ ਲਗਾਤਾਰ ਹੀ ਨਗਰ ਕੀਰਤਨ ਚੱਲਦੇ ਸੀਗੇ, ਤੇ ਫਿਰ ਅੱਜ ਉਹਨਾਂ ਦੇ ਨਗਰ ਕੀਰਤਨ ਕੈਂਸਲ ਹੋ ਗਿਆ ਸੀਗਾ ਕਿਸੇ ਅ, ਕਾਰਨ ਕਰਕੇ, ਤੇ ਉਹਨਾਂ ਸਮਾਗਮ ਕੀਤਾ ਸੀਗਾ। ਤੇ ਸਾਡਾ ਥੋੜ੍ਹਾ ਜਿਹਾ ਆਪਣੇ ਘਰ ਦਾ ਸਮਾਨ ਵਗੈਰਾ ਥੋੜ੍ਹਾ ਜਿਹਾ ਇੱਦਾਂ ਕੰਮ ਸੀ ਕਰਨ ਵਾਲਾ, ਆਪਣੀ ਸ਼ੌਪ ਦਾ ਕੰਮ ਸੀ ਥੋੜ੍ਹਾ ਕਰਨ ਵਾਲਾ, ਇਸ ਕਰਕੇ ਸਾਡਾ ਜਾਣ ਦਾ ਸਬੱਬ ਨਹੀਂ ਬਣਿਆ। ਪਰ ਦਿਲ ਬਹੁਤ ਕਰਦਾ ਸੀਗਾ ਯਾਰ, ਜਦੋਂ ਨਾ ਇੱਦਾਂ ਸੰਗਤ ਵੀ ਜਾਈਦਾ ਤਾਂ ਮਤਲਬ ਵਧੀਆ ਮਾਹੌਲ ਹੁੰਦਾ, ਵਧੀਆ ਸਾਰੀ ਸੰਗਤ ਦੇਖਣ ਨੂੰ ਮਿਲਦੀ ਹੈ, ਕਾਫੀ ਜ਼ਿਆਦਾ ਮਤਲਬ ਮਨ ਨੂੰ ਸਕੂਨ ਮਿਲਦਾ ਜੇ ਆਪਾਂ, ਕਿਉਂਕਿ ਬਾਹਰਲੀ ਕੰਟਰੀ ਵਿੱਚ ਇੱਦਾਂ ਹੀ ਹੁੰਦਾ, ਆਪਣੇ ਹੀ ਰਿਸ਼ਤੇਦਾਰ ਹੋਣ, ਸਾਰਾ ਕੁਝ ਆਪਣਾ ਇੱਦਾਂ ਹੀ ਹੁੰਦਾ, ਇਹੀ ਆਪਣੇ ਵਾਸਤੇ ਸਾਰਾ ਕੁਝ ਹੁੰਦਾ। ਤੇ ਬਾਕੀ ਚਲੋ ਸਾਰਾ ਕੁਝ ਵਧੀਆ ਹੋਇਆ ਪਰਮਾਤਮਾ ਦੀ ਕਿਰਪਾ ਦੇ ਨਾਲ। ਅੱਜ ਦਾ ਦਿਨ ਵੀ ਬੜਾ ਸੋਹਣਾ ਰਿਹਾ ਤੇ ਤੁਸੀਂ ਵੀ ਸੋਹਣੇ ਸੋਹਣੇ ਕਮੈਂਟ ਕੀਤੇ ਅੱਜ ਦੇ ਵਲੌਗ ਦੇ ਵਿੱਚ, ਬਹੁਤ ਸੋਹਣਾ ਭਰਵਾਂ ਹੁੰਗਾਰਾ ਦਿੱਤਾ। ਇੱਦਾਂ ਹੀ ਪਿਆਰ ਕਰਦੇ ਰਹੋ, ਇੱਦਾਂ ਹੀ ਸਪੋਰਟ ਕਰਦੇ ਰਹੋ, ਪਰਮਾਤਮਾ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇਹਦੇ ਨਾਲ ਆਪਾਂ ਆਪਣਾ ਅੱਜ ਦਾ ਵਲੌਗ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਦੇ ਹਾਂ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।